ਕਿ ਮਨਪ੍ਰੀਤ ਇਆਲੀ ਨੇ ਜੋ ਕਿਹਾ ਕਿ ਜੀ ਮੈਂ ਕਿਸੇ ਵੀ ਅਕਾਲੀ ਦਲ ਦਾ ਹਿੱਸਾ ਨਹੀਂ, ਉਸ ਤੋਂ ਬਾਅਦ ਉਹ ਪ੍ਰੈਸ਼ਰ ਪਿਆ ਹੋਊਗਾ, ਮਨਾਇਆ ਗਿਆ ਹੋਊਗਾ, ਜਾਂ ਉਹਨਾਂ ਨੇ ਕਿਹਾ ਹੋਊਗਾ ਜਾਵਾਂਗੇ ਕਿੱਥੇ, ਤਾਂ ਇਹ ਕਈ ਗੱਲਾਂ ਹੋਈਆਂ ਹੋਣਗੀਆਂ। ਫਿਰ ਉੱਥੇ ਕੱਲ੍ਹ ਇੱਕ ਪ੍ਰੈਸ ਪਹਿਲਾਂ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਫੋਟੋ ਹੈ ਉਹ 'ਚ ਮਨਪ੍ਰੀਤ ਇਆਲੀ ਤੁਸੀਂ ਵੀ ਦੇਖ ਰਹੇ ਹੋ ਨਾਲ ਬੈਠੇ ਨੇ, ਫਿਰ ਨਾਲ ਪਰਮਿੰਦਰ ਸਿੰਘ ਢੀਂਡਸਾ, ਜਿਹੜੀ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਇਆਲੀ, ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਰਣਜੀਤ ਸਿੰਘ ਸੱਜਣ ਵੱਡੀ ਦੇਖ ਰਹੇ ਹੋ, ਸੁੱਚਾ ਸਿੰਘ ਤੁਹਾਡੇ ਉੱਪਰ ਵੀ ਬੈਠੇ ਨੇ ਵਿੱਚ, ਕਰਨੈਲ ਸਿੰਘ ਪੀਰ ਮੁਹੰਮਦ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾ। ਇੱਥੇ ਵੀ ਰੜਕ ਰਹੀ ਹੈ ਨਾ ਦੋ ਤਿੰਨ ਗੱਲਾਂ ਹਲੇ ਜਿਹੜੀ ਫੋਟੋ 'ਚ ਨਹੀਂ, ਅੱਗੇ ਦੇਖਦੇ ਹਾਂ ਕਿ ਨਾ ਹੀ ਇੱਥੇ ਪ੍ਰੇਮ ਸਿੰਘ ਚੰਦੂਮਾਜਰਾ, ਨਾ ਹੀ ਇੱਥੇ ਬੀਬੀ ਜਗੀਰ ਕੌਰ। ਅਦਰਵਾਈਜ਼ ਕੱਲ੍ਹ ਉਹਨਾਂ ਨੇ ਆਪਣੀ ਏਕਤਾ ਜ਼ਰੂਰ ਦਿਖਾਤੀ। ਇਹ ਚੰਡੀਗੜ੍ਹ ਦੇ ਮੱਖਣ ਸ਼ਾਹ ਲਵਾਣਾ ਭਵਨ ਦੇ ਵਿੱਚ ਮੀਟਿੰਗ ਹੋਈ, ਲੰਬੀ ਮੀਟਿੰਗ ਹੋਈ, ਤਿੰਨ ਘੰਟੇ ਚੱਲੀ ਔਰ ਉੱਥੇ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ, ਹਾਲਾਂਕਿ ਗੱਲਾਂ ਉਹੀ ਨੇ ਕਿ ਜੀ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ ਜੀ ਅਸੀਂ ਬੜੀ ਜਲਦੀ, ਤੇ ਹੋਰ ਇਹ ਗੱਲਾਂ ਚਲੋ ਕਿੰਨਾ ਕੁ ਚਿਰ ਕਰੋਗੇ ਤੁਸੀਂ, ਕਰਵਾ ਲਓ, ਇੰਨਾ ਟਾਈਮ ਨਹੀਂ ਲੱਗਦਾ ਹੁੰਦਾ ਜਿੰਨਾ ਲੱਗ ਰਿਹਾ ਹੈ। ਇਸੇ ਤਰ੍ਹਾਂ ਇਕਬਾਲ ਸਿੰਘ ਝੁੰਦਾ ਨੇ ਜਿਹੜੀ ਵਿਜ਼ਨ ਸਰਟੀਫਿਕੇਟ ਜਾਂ ਵਿਜ਼ਨ ਡਾਕੂਮੈਂਟ ਤਿਆਰ ਕੀਤਾ, ਉਹ ਵੀ ਲੈ ਕੇ ਆਓ ਨਾ, ਲੋਕਾਂ ਨੂੰ ਪਤਾ ਲੱਗੇ ਤੇ ਤੁਸੀਂ ਅੱਗੇ ਵਧੋ। ਤੇ ਲੇਕਿਨ ਜਿਹੜੀ ਗੱਲ ਉਹਨਾਂ ਨੇ ਕਹੀ, ਜਿਹੜੀ ਖਬਰ ਬਣੀ, ਉਹ ਤਾਂ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਏਕਤਾ ਹੋਣੀ ਚਾਹੀਦੀ ਹੈ, ਸਾਨੂੰ ਕੋਈ ਲਾਲਚ ਨਹੀਂ। ਐਂ ਕਰਦੇ ਆ ਕਿ ਮੈਂ ਵੀ ਛੱਡ ਦਿੰਦਾ, ਬਾਦਲ ਸਾਹਿਬ ਤੁਸੀਂ ਵੀ ਛੱਡ ਦਿਓ, ਤੁਸੀਂ ਐਂ ਕਰੋ ਪ੍ਰਧਾਨਗੀ ਤੁਸੀਂ ਵੀ ਛੱਡੋ, ਮੈਂ ਵੀ ਛੱਡ ਦਿੰਦਾ, ਸਾਡੇ ਸਾਰੇ ਛੱਡ ਦਿੰਦੇ ਨੇ, ਅਸੀਂ ਇਸ ਕੰਮ ਲਈ ਨਹੀਂ ਆਏ ਸੀ। ਇਹ ਉਹਨਾਂ ਨੂੰ ਤਕੜਾ ਜਿਹੜਾ ਹੈ ਚੈਲੰਜ ਹੈ ਕਿ ਜੇ ਏਕਤਾ ਦੀ ਗੱਲ ਕਰਦੇ ਆ ਜਾਓ ਤੁਸੀਂ। ਹੁਣ ਇਹ ਸਾਰੀ ਗੱਲ ਦੇ ਵਿੱਚ ਇਹ ਮੈਂ ਸਮਝਦਾ ਕੱਲ੍ਹ ਨੰਬਰ ਲੈ ਗਏ ਗਿਆਨੀ ਹਰਪ੍ਰੀਤ ਸਿੰਘ। ਦੂਜੀ ਗੱਲ ਜਿਹੜੀ ਇਸ ਤੋਂ ਬਾਅਦ ਕਰੀ, ਜਿਹੜੀ ਮੈਂ ਪਹਿਲਾਂ ਕਰਕੇ ਹਟਿਆ, ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਗੱਲ ਸੀਏ ਬਾਰੇ ਕੀਤੀ, ਹਾਲਾਂਕਿ ਜਦੋਂ ਸ਼ਤਾਬਦੀ ਸਮਾਰੋਹ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਦੋਂ ਡਿਫੈਂਡ ਕਰ ਰਹੇ ਸੀ। ਇਹ ਫਿਰ ਬੰਦੇ ਜਿਹੜੇ ਸਿਆਸਤਦਾਨਾਂ ਰਹਿਣ, ਚਾਹੇ ਉਹ ਧਾਰਮਿਕ ਸ਼ਖਸੀਅਤਾਂ ਹੋਣ, ਥੋੜ੍ਹੀ ਬਹੁਤੀ ਸਿਆਸਤ ਤਾਂ ਸਿੱਖ ਜਾਂਦੇ ਨੇ। ਜਿਵੇਂ ਸਰਕਾਰ ਨੇ ਯੂ ਟਰਨ ਲਈ, ਸ਼੍ਰੋਮਣੀ ਕਮੇਟੀ ਨੇ ਯੂ ਟਰਨ ਲਈ, ਪਰ ਸਰਕਾਰ ਤਾਂ ਖੈਰ ਬਹੁਤ ਤਰ੍ਹਾਂ ਦੇ ਯੂ ਟਰਨ ਲੈਂਦੀ ਹੈ, ਤੇ ਜਿਹੜੀ ਸ਼੍ਰੋਮਣੀ ਕਮੇਟੀ ਨੇ ਯੂ ਟਰਨ ਲਈ ਇਹਨਾਂ ਦੇ ਸ਼ਬਦਾਂ 'ਚ ਕਾਨੂੰਨੀ ਕਾਰਵਾਈ ਤੋਂ, ਇਹ ਵੀ ਲੈ ਗਏ ਸੀ ਯੂ ਟਰਨ। ਕੱਲ੍ਹ ਉਹਨਾਂ ਨੇ ਵੀ ਇਹ ਕਿਹਾ ਕਿ ਗਲਤ ਜਿਹੜਾ ਹੈ ਸੁਰਿੰਦਰ ਸਿੰਘ ਕੋਹਲੀ ਕਰਕੇ ਸਾਰੇ ਬਚੇ। ਖੈਰ ਜਿਹੜੀ ਗੱਲ ਮੈਂ ਕਰ ਰਿਹਾ ਸੀ ਵਿੱਚ ਕੌਣ ਕੌਣ ਸੀ, ਮੈਂ ਜ਼ਿਕਰ ਕੀਤਾ ਸੀ, ਪ੍ਰੇਮ ਸਿੰਘ ਚੰਦੂਮਾਜਰਾ ਫੋਟੋ 'ਚ ਨਜ਼ਰ ਨਹੀਂ ਆਏ ਪਰ ਉੱਥੇ ਆਏ ਸੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਉੱਥੇ ਸੀ, ਤੇ ਬੀਬੀ ਜਗੀਰ ਕੌਰ ਵੀ ਸੀ, ਗੋਬਿੰਦ ਸਿੰਘ ਲੌਂਗੋਵਾਲ। ਇਹ ਹੈ ਕਿ ਕਈ ਵਾਰੀ ਪ੍ਰੈਸ ਕਾਨਫਰੰਸ ਦੇ ਟਾਈਮ ਇੱਧਰ ਉੱਧਰ ਹੋ ਜਾਂਦੇ ਨੇ। ਤੇ ਪਰਿ- ਪਰਮਿੰਦਰ ਸਿੰਘ ਢੀਂਡਸਾ ਜ਼ਿਕਰ ਕਰ ਚੁੱਕੇ, ਝੁੰਦਾ ਸਾਹਿਬ, ਸਰਜੀਤ ਸਿੰਘ ਰੱਖੜਾ ਤੇ ਸਰਵਣ ਸਿੰਘ ਫਿਲੌਰ, ਗਗਨਜੀਤ ਬਰਨਾਲਾ, ਬਰਜਿੰਦਰ ਸਿੰਘ ਮੱਖਣ ਬਰਾੜ, ਸ਼ਾਂਤਾ ਸਿੰਘ ਮਹਿਤਪੁਰੀ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾ, ਰਣਜੀਤ ਸਿੰਘ ਸੱਜਣਬਾਈ, ਪ੍ਰਕਾਸ਼ ਚੰਦ ਗਰਗ, ਅਜੇਪਾਲ ਬਰਾੜ, ਜਸਟਿਸ ਨਿਰਮਲ ਸਿੰਘ, ਬੀਬੀ ਪਰਮਜੀਤ ਕੌਰ ਗੁਲਸ਼ਨ ਤੇ ਪਰਮਜੀਤ ਕੌਰ ਲਾਂਡਰਾ, ਹਰਿੰਦਰਪਾਲ ਸਿੰਘ ਚੰਦੂਮਾਜਰਾ। ਮੈਂ ਬੜੀ ਲੰਬੀ ਲਿਸਟ ਹੈ। ਮੈਂ ਇਹ ਸਮਝਦਾ ਕਿ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਇੱਕ ਵਾਰ ਫੇਰ ਇਹ ਜ਼ਰੂਰ ਕਹਿਤਾ ਕਿ ਜੀ ਅਸੀਂ ਇਕੱਠੇ ਹਾਂ, ਤੇ ਪਰ ਹੁਣ ਅੱਗੇ ਕਰਨਾ ਕੀ ਹੈ ਇਹ ਉਹਨਾਂ ਤੇ ਡਿਪੈਂਡ ਕਰਦਾ ਹੈ। ਕਿੰਨਾ ਕੁ ਚਿਰ ਇਸ ਤਰ੍ਹਾਂ ਕਰਨਗੇ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਹੁਣ ਐਕਸ਼ਨ ਦਾ ਟਾਈਮ ਆ ਗਿਆ।